ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਟਰੈਕਟਰ ਖਰੀਦਣ ਵੇਚਣ ਨੂੰ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਅੱਜ ਆਪਾਂ ਲੈ ਕੇ ਆਏ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਇੱਕੀ ਮਾਡਲ। ਕੰਡੀਸ਼ਨ ਤਾਂ ਤੁਸੀਂ ਦੇਖ ਹੀ ਸਕਦੇ ਹੋ, ਸਭ ਕੁਝ ਟਰੈਕਟਰ ਓਰੀਜਨਲ ਨਾਲ ਦਾ ਜੀ। ਇੱਕੀ ਦੇ ਹੀ ਮਾਰ ਕੇ ਆ, ਇੱਕੀ ਦੀ ਉਹ ਆਰ ਸੀ ਆ, ਫਸਟ ਓਨਰ ਟਰੈਕਟਰ ਆ, ਪੰਜਾਬ ਨੰਬਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਸੱਤਰ ਪੈਸੇ ਟਾਇਰ ਚਾਰੇ ਨਾਲ ਦੇ ਆ। ਪਿਛਲੇ ਹੈਗੇ ਚੌਦਾਂ ਨੌ ਅਠਾਈ ਦੇ ਅਪੋਲੋ ਦੇ, ਮੁਗਰਲੇ ਵੀ ਅਪੋਲੋ ਕ੍ਰਿਸ਼ਕ ਸੱਤ ਪੰਜਾਹ ਸੋਲਾਂ ਦੇ। ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਐਕਸਟਰਾ ਹੈਵੀ ਡਿਊਟੀ ਜਿਹੜਾ ਸਾਰਾ ਕੁਝ, ਸਟਿੱਕਰ ਬਾਰਾਂ ਪਲਾਈ ਨਾਈਲੋਨ ਦਾ ਲੱਗਿਆ ਹੁੰਦਾ ਉਹ ਵੀ ਨਾਲ ਆ। ਬਾਕੀ ਦੀ ਕੰਡੀਸ਼ਨ ਦੇਖੋ, ਪੂਰਾ ਨਵਾਂ ਟਰੈਕਟਰ ਆ, ਸਤਾਰਾਂ ਸੌ ਘੰਟੇ ਚੱਲਿਆ ਹੋਇਆ। ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਨੇ, ਬੰਪਰ ਲੱਗਿਆ ਹੋਇਆ। ਸਿਕੰਦਰ ਮਾਡਲ ਆ। ਕਿਤੇ ਚਾਬੀ ਨਹੀਂ ਟਰੈਕਟਰ ਲੱਗੀ ਹੋਈ। ਇੰਜਨ ਗੇਅਰ ਲਿਫਟ ਕਰਾਉਣ ਦਾ ਓਕੇ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਪਿੱਛੇ ਦੇ ਕੰਡੀਸ਼ਨ ਦੇਖ ਲਓ, ਮਿਊਜ਼ਿਕ ਸਿਸਟਮ, ਪੱਖਾ, ਡੈਕ ਡੁੱਕ, ਜਿੰਨਾ ਵੀ ਲਾਈਟਾਂ ਲੂਟਾਂ ਸਾਰਾ A to Z ਦਾ ਸਮਾਨ ਚੱਲਦਾ। ਟਰੈਕਟਰ ਖਰੀਦਣ ਲਈ ਚਮਕੌਰ ਸਾਹਿਬ ਤੁਹਾਨੂੰ ਵਿਜ਼ਿਟ ਕਰਨਾ ਪੈਣਾ, ਚਲਾ ਕੇ ਬਾਹ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਆ। ਜਿਹੜੇ ਬੰਦੇ ਨੇ ਟਰੈਕਟਰ ਲੈਣਾ ਜਾਣੀ ਕਿ ਉਹੀ ਕਾਲ ਕਰਨ ਵੀਰ, ਟਾਈਮ ਪਾਸ ਵਾਲੇ ਨਾ ਕਰਨ, ਕਿਉਂਕਿ ਟਾਈਮ ਘੱਟ ਹੁੰਦਾ ਵੀਰ, ਅਸੀਂ ਵਰਕਸ਼ਾਪ 'ਚ ਕੰਮ ਕਰਦੇ ਹੁੰਦੇ ਆ। ਬਾਕੀ ਦੀ ਤੁਹਾਨੂੰ ਪੂਰੀ ਡਿਟੇਲ ਦੇਤੀ। ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ ਆ, ਥ੍ਰੀ ਸਪੀਡ ਸ਼ਟਲ ਗੇਅਰ ਵਾਲਾ ਟਰੈਕਟਰ ਹੈ। ਧੰਨਵਾਦ ਜੀ।